ਦੇਖੋ, ਜੇ ਤਾਂ ਉਹ ਕਹਿੰਦੇ ਨੇ ਕਿ ਪੰਜਾਬ ਜਿਹੜਾ ਹੈ ਭਾਰਤ ਦਾ ਹਿੱਸਾ ਹੈ ਨਾ, ਇਸ ਕਰਕੇ ਇੱਧਰ ਵੀ ਉਦਾਂ ਹੀ ਮਨਾਏ ਜਾਣ, ਫਿਰ ਯੋਗੀ ਕਿਉਂ ਉਹਨਾਂ ਨੂੰ ਲੱਤਾਂ ਮਾਰ ਕੇ ਕੱਢ ਦਿੰਦਾ? ਯੋਗੀ ਦੇ ਜਾ ਕੇ ਗਲ ਪੈਣ, ਯੋਗੀ ਉਹਨਾਂ ਨੂੰ ਦੇਵੇ ਰੋਜ਼ਗਾਰ। ਪੂਰੇ ਭਾਰਤ ਦੇ ਪਾਸੇ ਜੇ ਉਹ ਕੋਈ ਇਨਵੈਸਟਮੈਂਟ ਕਰ ਰਹੇ ਨਾ, ਮੈਂ ਕਹਿੰਦਾ ਰੋਕ ਦੇਣ। ਸਾਨੂੰ ਤਾਂ ਵੈਸੇ ਦਿਖਦੀ ਨਹੀਂ ਕੋਈ ਇਨਵੈਸਟਮੈਂਟ, ਜੇ ਕੋਈ ਕਰ ਵੀ ਰਹੇ ਨਾ, ਰੋਕ ਦੇਣ। ਯੋਗੀ ਨੂੰ ਕਹੋ ਤੂੰ ਯੂਪੀ ਨੂੰ ਹੀ ਇੱਕ ਇਦਾਂ ਦਾ ਮਾਧਿਅਮ ਬਣਾ ਦੇ ਕਿ ਯੂਪੀ ਦੇ ਲੋਕ ਜਿਹੜੇ ਯੂਪੀ ਛੱਡ ਕੇ ਨਾ ਜਾਣ, ਉਹਨਾਂ ਨੂੰ ਉੱਥੇ ਰੋਜ਼ਗਾਰ ਮਿਲ ਜਾਵੇ। ਇਹ ਕਰ ਸਕਦਾ ਭਾਰਤ, ਇੰਨਾ ਤਾਂ ਕਰ ਸਕਦਾ ਨਾ। ਭਾਰਤ ਨੂੰ ਇਸ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਗੱਲ ਰਹੀ ਤਿਉਹਾਰ ਦੀ, ਤਿਉਹਾਰਾਂ ਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ। ਪੰਜਾਬ ਵਿੱਚ ਬੜੀ ਵੱਡੀ ਗਿਣਤੀ 'ਚ ਹਿੰਦੂ ਭਰਾ ਰਹਿੰਦੇ ਨੇ, ਉਹ ਆਪਣੇ ਦਿਨ ਤਿਉਹਾਰ ਮਨਾਉਂਦੇ ਨੇ, ਰਾਤ ਨੂੰ ਜਗਰਾਤੇ ਤੱਕ ਮਨਾਏ ਜਾਂਦੇ ਨੇ। ਅਸੀਂ ਕਦੀ ਵੀ ਉਹਨਾਂ ਚੀਜ਼ਾਂ ਦਾ ਕਦੀ ਬਹਿਸ਼ਕਾਰ ਨਹੀਂ ਕੀਤਾ, ਨਾ ਕਦੀ ਅਸੀਂ ਉਹਨਾਂ ਦੀ ਚੀਜ਼ਾਂ ਦਾ ਵਿਵਾਦ ਬਣਾਇਆ। ਅਸੀਂ ਉਹਨਾਂ ਨੂੰ ਜਾਣਦੇ ਹਾਂ ਕਿ ਉਹ ਭਰਾ ਸਾਡੇ ਦਿਨ ਤਿਉਹਾਰ ਮਨਾ ਰਹੇ ਨੇ, ਆਪਣਾ ਆਪਣਾ ਇੱਕ ਧਰਮ ਕਰਮ ਕਰ ਰਹੇ ਨੇ।
ਇਸ ਵਾਰ ਜਦੋਂ ਛਠ ਪੂਜਾ ਨਿਕਲਣੀ ਹੈ ਤੇ ਤੁਸੀਂ ਇਹ ਕੈਮਰਾ ਤੇ ਮਾਈਕ ਲੈ ਕੇ ਮੇਰੇ ਨਾਲ ਚੱਲਣਾ।
ਚੱਲ ਪਊਂਗੇ ਜੀ, ਤੁਸੀਂ ਮੈਨੂੰ ਦਿਖਾ ਦਿਓ।
ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ, ਰਿਕਾਰਡ ਕਰਾਂਗੇ, ਪਰ ਇਸ ਸ਼ਰਤ ਦੇ ਉੱਤੇ ਕਿ ਤੁਸੀਂ ਉਹ ਲਾਈਵ ਚਲਾਓਗੇ ਤੇ ਹੁੰਦਾ ਤਾਂ।
ਚੱਲੇਗਾ, ਤੁਸੀਂ ਮੈਨੂੰ ਬਸ ਅਸ਼ਲੀਲਤਾ ਦਿਖਾ ਦਿਓ ਕਿਸ ਜਗ੍ਹਾ ਦੇ ਉੱਪਰ।
ਜਿੰਨੀਆਂ ਕਹੋਗੇ ਪੁਰਾਣੀਆਂ ਵੀਡੀਓ ਤੁਹਾਨੂੰ YouTube ਤੇ ਹੁਣ ਵੀ ਪਈਆਂ ਮਿਲ ਜਾਣਗੀਆਂ। ਹੋਰ ਦੱਸੋ।
ਅਸ਼ਲੀਲਤਾ ਹੁੰਦੀ ਹੈ ਛਠ ਪੂਜਾ ਦੇ ਵਿੱਚ?
ਬਿਲਕੁਲ, ਛਠ ਪੂਜਾ ਦੇ ਵਿੱਚ ਨਹੀਂ, ਤੁਸੀਂ ਗੱਲ ਨੂੰ ਮੈਨੀਪੂਲੇਟ ਕਰਦੇ ਪਏ।
ਨਹੀਂ, ਉਸੇ ਗੱਲ ਦੇ ਉੱਪਰ ਹੋਈ ਨਾ ਫਿਰ।
ਪੂਜਾ ਜਦੋਂ ਹੁੰਦੀ ਹੈ ਉਦੋਂ ਅਲੱਗ ਚੀਜ਼ ਹੈ। ਜਦੋਂ ਤੁਸੀਂ ਟਰੈਵਲ ਕਰਕੇ ਜਾ ਰਹੇ ਹੋ, ਰਸਤੇ 'ਚ ਜਾ ਰਹੇ ਹੋ, ਪੂਜਾ ਕਰਨ ਦਾ ਤਰੀਕਾ ਹੁਣੇ ਭਾਈ ਸਾਹਿਬ ਹੁਣੀ ਦੱਸ ਕੇ ਤੇ ਛਠ ਪੂਜਾ ਦਾ ਤਰੀਕਾ ਹੁੰਦਾ ਪਾਣੀ 'ਚ ਖੜ ਕੇ ਸੂਰਜ ਜਦੋਂ ਨਮਨ ਹੋਣਾ ਆ ਉਸ ਟਾਈਮ ਤੇ ਬੇਨਤੀ ਕਰਨੀ ਜਾਂ ਦੇਵੀ ਨੂੰ ਖੁਸ਼ ਕਰਨਾ। ਉਹ ਤਾਂ ਪ੍ਰੋਸੈਸ ਮੈਂ ਪ੍ਰਵਾਸੀ ਕਰਦੇ ਹੀ ਨਹੀਂ ਦੇਖੇ। ਉਹ ਤਾਂ 100 ਦੇ ਵਿੱਚੋਂ ਕਰਦੇ ਹੋਣਗੇ 5 ਜਿਹੜੇ ਪਾਣੀ 'ਚ ਖੜੇ ਹੁੰਦੇ ਆ।
ਇਹ ਮੈਂ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ।
100 ਚੋਂ 95 ਜਿਹੜੇ ਆ ਉਹ ਤੇ ਸੜਕਾਂ ਤੇ ਹੁੱਲੜਬਾਜ਼ੀਆਂ ਕਰਨ ਡਏ ਹੁੰਦੇ ਆ। ਉਸ ਟਾਈਮ ਦੇ ਉੱਤੇ ਕਿਹੜੀ ਪੂਜਾ ਚੱਲਣ ਡਈ?